ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਨਾ ਆਪਾਂ ਖਾਨਪੁਰ ਢੱਡੇ ਨਗਰ 'ਚ ਖੜੇ ਆ, ਨਕੋਦਰ ਬਲਾਕ ਦਾ ਪਿੰਡ ਆ ਖਾਨਪੁਰ ਢੱਡਾ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਸੀ ਤੇ ਬੜਾ ਸੋਹਣਾ ਉਪਰਾਲਾ ਕੀਤਾ ਕਮੇਟੀ ਵੱਲੋਂ, ਤੁਹਾਨੂੰ ਦਿਖਾਉਨੇ ਆ। ਤੇ ਹਰ ਗੁਰੂ ਘਰ ਦੇ ਵਿੱਚ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਜੇ ਉਹਨਾਂ ਨੂੰ ਕਿਤਾਬਾਂ, ਸਕੂਲ ਦੀਆਂ ਕਿਤਾਬਾਂ ਵਿੱਚ ਇਤਿਹਾਸ ਪੜ੍ਹਨ ਨਹੀਂ ਮਿਲਦਾ, ਉਹ ਇਤਿਹਾਸ ਸਾਡੀ ਜ਼ਿੰਮੇਵਾਰੀ ਆ ਗੁਰੂ ਘਰਾਂ ਦੇ ਵਿੱਚੋਂ ਇਤਿਹਾਸ ਦੀ ਉਹ ਝਲਕ ਮਿਲਣੀ ਚਾਹੀਦੀ ਆ, ਉਹ ਸਾਰੀ ਨੌਲੇਜ ਮਿਲਣੀ ਚਾਹੀਦੀ ਆ। ਸੋ ਤੁਹਾਨੂੰ ਦਿਖਾਉਂਦੇ ਆ ਕਿੰਨਾ ਸੋਹਣਾ ਉਪਰਾਲਾ ਤੇ ਕੀ ਕੀ ਕੀਤਾ ਹੋਇਆ ਆ। ਤੇ ਬੇਨਤੀ ਆ ਸਾਰੇ ਚੈਨਲ 'ਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਿਓ ਤੇ ਉਪਰਾਲਾ ਕਰਿਓ ਆਪਣੇ ਆਪਣੇ ਪਿੰਡਾਂ ਦੇ ਗੁਰੂ ਘਰਾਂ ਵਿੱਚ ਇਹ ਜੋ ਚੀਜ਼ ਇੱਥੇ ਕੀਤੀ ਹੋਈ ਹੈ ਤੁਸੀਂ ਵੀ ਜ਼ਰੂਰ ਕਰਿਓ। ਆਪਾਂ ਸੰਗਤ ਜੀ ਬਿਲਕੁਲ ਜਿਹੜਾ ਵਿਹੜਾ ਆ ਗੁਰੂ ਘਰ ਦਾ ਉੱਥੇ ਖੜੇ ਆ। ਸਭ ਤੋਂ ਪਹਿਲਾਂ ਤਾਂ ਪੰਦਰਾਂ ਭਗਤਾਂ ਦੇ ਨਾਂ ਲਿਖੇ ਹੋਏ ਆ, ਦੇਖੋ ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਬੇਣੀ ਜੀ, ਭਗਤ ਤਰਲੋਚਨ ਜੀ, ਭਗਤ ਬਾਬਾ ਫਰੀਦ ਜੀ, ਭਗਤ ਧੰਨਾ ਜੀ, ਭਗਤ ਜੈਦੇਵ ਜੀ, ਭਗਤ ਭੀਖਨ ਜੀ, ਭਗਤ ਪਰਮਾਨੰਦ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ, ਭਗਤ ਰਾਮਾਨੰਦ ਜੀ, ਭਗਤ ਸਦਨਾ ਜੀ, ਭਗਤ ਸੂਰਦਾਸ ਜੀ। ਉਸ ਤੋਂ ਅੱਗੇ ਜੀ ਪੰਜਾਂ ਪਿਆਰਿਆਂ ਦੇ ਨਾਮ ਲਿਖੇ ਹੋਏ ਆ। ਭਾਈ ਦਇਆ ਸਿੰਘ ਜੀ ਲਾਹੌਰ ਦੇ ਖੱਤਰੀ, ਦੇ ਨਾਲ ਉਹਨਾਂ ਦਾ ਨਗਰ ਵੀ ਲਿਖਿਆ ਹੋਇਆ ਕਿੱਥੋਂ ਤੋਂ ਬਿਲੋਂਗ ਕਰਦੇ ਸੀਗੇ। ਉਸ ਤੋਂ ਬਾਅਦ ਭਾਈ ਧਰਮ ਸਿੰਘ ਜੀ ਯੂਪੀ ਦੇ ਜੱਟ ਸੀਗੇ। ਭਾਈ ਹਿੰਮਤ ਸਿੰਘ ਜੀ ਉੜੀਸਾ ਦੇ ਝਿਓਰ ਜਗਨਨਾਥਪੁਰੀ ਦੇ ਰਹਿਣ ਵਾਲੇ ਸੀਗੇ। ਭਾਈ ਮੋਹਕਮ ਸਿੰਘ ਜੀ ਗੁਜਰਾਤ ਤੋਂ ਛੀਂਬੇ ਪਰਿਵਾਰ ਚੋਂ ਸੀ, ਦਵਾਰਕਾ ਦੇ ਰਹਿਣ ਵਾਲੇ ਸੀ। ਭਾਈ ਸਾਹਿਬ ਸਿੰਘ ਜੀ ਕਰਨਾਟਕਾ ਦੇ ਨਾਈ ਬਿਦਰ ਦੇ ਸੀਗੇ। ਤੇ ਇਹ ਚੀਜ਼ ਦੱਸਦੀ ਆ ਜੀ ਜਿਹੜੇ ਨਾ ਕੋਈ ਇੱਕ ਫਿਰਕਾ ਇਹ ਨਹੀਂ ਕਹਿ ਸਕਦਾ ਕਿ Sikhi ਸਾਡੀ ਆ। ਤੇ ਇਹਦੇ ਵਿੱਚ ਦੇਖੋ ਜਿਹੜੇ ਪੰਜ ਸਿੰਘ ਜਿਹਨਾਂ ਨੇ ਸਿਰ ਦਿੱਤੇ ਸੀ ਉਹ 'ਚ ਸਾਰੇ ਹੀ ਸੀਗੇ। ਉਸ ਤੋਂ ਬਾਅਦ ਚਾਰ ਸਾਹਿਬਜ਼ਾਦੇ ਦੇ ਨਾਮ ਲਿਖੇ ਹੋਏ ਆ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਪੰਜਾਂ ਤਖਤਾਂ ਦੇ ਨਾਮ ਲਿਖੇ ਹੋਏ ਆ, ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਪੰਜਾਬ, ਤਖਤ ਸ਼੍ਰੀ ਪਟਨਾ ਸਾਹਿਬ ਪਟਨਾ ਬਿਹਾਰ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਪੰਜਾਬ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਪੰਜਾਬ, ਤਖਤ ਸ਼੍ਰੀ ਹਜੂਰ ਸਾਹਿਬ ਨਾਂਦੇੜ ਸਾਹਿਬ ਮਹਾਰਾਸ਼ਟਰ। ਦੇਖੋ ਨਾਲ ਜਗ੍ਹਾ ਵੀ ਦੱਸੀ ਹੋਈ ਹੈ, ਸ਼ਹਿਰ ਦਾ ਨਾਮ ਵੀ ਦੱਸਿਆ ਹੋਇਆ ਆ। ਉਸ ਤੋਂ ਬਾਅਦ ਆ ਦੇਖੋ ਜੀ ਗੁਰਮੁਖੀ ਲਿਪੀ ਊੜਾ ਜਿਹੜਾ ਲਿਖਿਆ ਹੋਇਆ ਆਪਣਾ। ਇਹ ਦੇਖੋ ਇਹ ਇੱਕ ਜਗ੍ਹਾ ਤੇ ਫਲੈਕਸ ਬਣ ਕੇ ਲੱਗੀ ਹੋਈ ਆ ਦੇਖੋ। ਉਸ ਤੋਂ ਅੱਗੇ ਵਧੀਏ, ਉਸ ਤੋਂ ਅੱਗੇ ਜੀ ਆ ਜਾਂਦੇ ਚਾਲੀ ਮੁਕਤਿਆਂ ਦੇ ਨਾਮ ਆ। ਦੇਖੋ ਚਾਲੀ ਮੁਕਤੇ, ਤੇ ਆਪਾਂ ਮੁਕਤਿਆਂ ਦੇ ਨਾਮ ਵੀ ਲੈ ਲੈਂਦੇ ਆ। ਭਾਈ ਮਹਾ ਸਿੰਘ ਜੀ, ਭਾਈ ਦਰਬਾਰਾ ਸਿੰਘ ਜੀ, ਭਾਈ ਕਰਭਾਰਾ ਸਿੰਘ ਜੀ, ਭਾਈ ਸਮੀਰ ਸਿੰਘ, ਭਾਈ ਸਰਜਾ ਸਿੰਘ ਜੀ, ਭਾਈ ਸਾਧੂ ਸਿੰਘ ਜੀ, ਭਾਈ ਸੁਹੇਲ ਸਿੰਘ ਜੀ, ਭਾਈ ਸੁਲਤਾਨ ਸਿੰਘ ਜੀ, ਭਾਈ ਸੋਭਾ ਸਿੰਘ, ਭਾਈ ਸੰਤ ਸਿੰਘ ਜੀ, ਭਾਈ ਹਰ ਸਿੰਘ ਜੀ, ਭਾਈ ਹਰਸਾ ਸਿੰਘ ਜੀ, ਭਾਈ ਕਰਨ ਸਿੰਘ ਜੀ, ਭਾਈ ਕਰਮ ਸਿੰਘ ਜੀ, ਭਾਈ ਕਾਲਾ ਸਿੰਘ ਜੀ, ਭਾਈ ਕੀਰਤ ਸਿੰਘ ਜੀ, ਭਾਈ ਕਿਰਪਾਲ ਸਿੰਘ ਜੀ, ਭਾਈ ਖੁਸ਼ਹਾਲ ਸਿੰਘ ਜੀ, ਭਾਈ ਗੁਲਾਬ ਸਿੰਘ ਜੀ, ਭਾਈ ਗੰਗਾ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਚੰਬਾ ਸਿੰਘ ਜੀ, ਭਾਈ ਜਾਦੋ ਸਿੰਘ ਜੀ, ਭਾਈ ਜੋਗਾ ਸਿੰਘ ਜੀ, ਭਾਈ ਜੰਗ ਸਿੰਘ ਜੀ, ਭਾਈ ਦਿਆਲ ਸਿੰਘ ਜੀ, ਭਾਈ ਦਿਲਬਾਗ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਭਾਈ ਨਿਹਾਲ ਸਿੰਘ ਜੀ, ਭਾਈ ਨਿਧਾਨ ਸਿੰਘ ਜੀ, ਭਾਈ ਬੂੜ ਸਿੰਘ ਜੀ, ਭਾਈ ਭਾਗ ਸਿੰਘ ਜੀ, ਭਾਈ ਭੋਲਾ ਸਿੰਘ ਜੀ, ਭਾਈ ਭੰਗਾ ਸਿੰਘ ਜੀ, ਭਾਈ ਮੱਝਾ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਮਇਆ ਸਿੰਘ ਜੀ, ਭਾਈ ਰਾਏ ਸਿੰਘ ਜੀ, ਭਾਈ ਲక్ష్ਮਣ ਸਿੰਘ ਜੀ। ਲਓ ਜੀ, ਇਹ ਚਾਲੀ ਮੁਕਤਿਆਂ ਦੇ ਨਾਮ ਲਿਖੇ ਹੋਏ ਆ। ਉਸ ਤੋਂ ਅੱਗੇ ਗਿਆਰਾਂ ਭੱਟ ਸਾਹਿਬਾਨ ਦੇ ਨਾਮ ਲਿਖੇ ਹੋਏ ਆ। ਲਓ ਜੀ, ਭੱਟ ਕੱਲ ਸਹਾਰ ਜੀ, ਭੱਟ ਜਲਬ ਜੀ, ਭੱਟ ਕੀਰਤ ਜੀ, ਭੱਟ ਭਿੱਖਾ ਜੀ, ਭੱਟ ਸਲ ਜੀ, ਭੱਟ ਭੱਲ ਜੀ, ਭੱਟ ਬਲ ਜੀ, ਭੱਟ ਨਲ ਜੀ, ਭੱਟ ਗਇੰਦ ਜੀ, ਭੱਟ ਮਥੁਰਾ ਜੀ, ਭੱਟ ਹਰਬੰਸ ਜੀ। ਇਹ ਵੀ ਦੇਖੋ, ਇੱਕ ਫਲੈਕਸ ਬਣੀ ਹੋਈ ਆ ਦੂਜੀ ਸਾਈਡ ਤੇ ਗੁਰੂ ਘਰ ਦੀ ਦੀਵਾਰ ਤੇ ਲੱਗੀ ਹੋਈ ਆ। ਤੇ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਆ ਜੀ। ਇੱਧਰ ਦੂਜੇ ਪਾਸੇ ਦਸ ਗੁਰੂ ਸਾਹਿਬਾਨ ਜੀ ਦਾ ਜੀਵਨ ਵਿਵਰਾ ਲਿਖਿਆ ਹੋਇਆ ਆ। ਗੁਰੂ ਨਾਨਕ ਦੇਵ ਜੀ ਦਾ ਜੀਵਨ ਵਿਵਰਾ ਦੇ ਵਿੱਚ ਉਹਨਾਂ ਦੇ ਪਿਤਾ ਦਾ ਨਾਮ, ਮਾਤਾ ਦਾ ਨਾਮ, ਪ੍ਰਕਾਸ਼ ਕਿੱਥੇ ਹੋਇਆ ਸੀਗਾ, ਸੁਪਤਨੀ ਦਾ ਨਾਮ ਤੇ ਸੰਤਾਨ ਤੇ ਜੋਤੀ ਜੋਤ ਸਾਰਾ ਕੁਝ ਦੱਸਿਆ ਹੋਇਆ ਜੀ ਇਕੱਲੇ ਇਕੱਲੇ ਗੁਰੂ ਸਾਹਿਬਾਨ ਬਾਰੇ। ਗੁਰੂ ਨਾਨਕ ਦੇਵ ਜੀ, ਪਿਤਾ ਕਲਿਆਣ ਦਾਸ ਜੀ, ਮਾਤਾ ਤ੍ਰਿਪਤਾ ਜੀ। ਪ੍ਰਕਾਸ਼ ਸਥਾਨ ਨਨਕਾਣਾ ਸਾਹਿਬ, ਪਾਕਿਸਤਾਨ। ਪ੍ਰਕਾਸ਼ ਮਿਤੀ ਵੀਹ ਅਕਤੂਬਰ ਚੌਦਾਂ ਸੌ ਉਣਹੱਤਰ। ਸੁਪਤਨੀ ਸੁਲੱਖਣੀ ਜੀ, ਸੰਤਾਨ ਸ਼੍ਰੀ ਚੰਦ ਜੀ, ਲਖਮੀ ਦਾਸ ਜੀ। ਜੋਤੀ ਜੋਤ ਸੱਤ ਸਤੰਬਰ ਪੰਦਰਾਂ ਸੌ ਉਨਤਾਲੀ, ਕਰਤਾਰਪੁਰ, ਪਾਕਿਸਤਾਨ। ਇਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਜੀਵਨ ਵਿਵਰਾ ਜੀ। ਪਿਤਾ ਫੇਰੂਮਲ ਜੀ, ਮਾਤਾ ਦਇਆ ਕੌਰ ਜੀ। ਪ੍ਰਕਾਸ਼ ਸਥਾਨ ਮਤੇ ਦੀ ਸਰਾਂ, ਮੁਕਤਸਰ ਸਾਹਿਬ। ਪ੍ਰਕਾਸ਼ ਮਿਤੀ ਇਕੱਤੀ ਮਾਰਚ ਪੰਦਰਾਂ ਸੌ ਚਾਰ। ਸੁਪਤਨੀ ਖੀਵੀ ਜੀ, ਸੰਤਾਨ ਦਾਸੂ ਜੀ, ਦਾਤੂ ਜੀ, ਬੀਬੀ ਅਮਰੋ ਜੀ, ਅਨੋਖੀ ਜੀ। ਤੇ ਜੋਤੀ ਜੋਤ ਸਮਾਉਣ ਦੀ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਖਡੂਰ ਸਾਹਿਬ ਦੀ ਮਿਤੀ ਆ ਜੀ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਗੱਲ ਕਰੀਏ ਤਾਂ ਪਿਤਾ ਤੇਜ ਭਾਨ ਜੀ, ਮਾਤਾ ਲక్ష్ਮੀ ਜੀ ਦੇ ਕੁੱਖੋਂ ਮਹਾਰਾਜ ਨੇ ਜਨਮ ਲਿਆ। ਪ੍ਰਕਾਸ਼ ਸਥਾਨ ਬਾਸਰ ਕੇ ਅੰਮ੍ਰਿਤਸਰ। ਪ੍ਰਕਾਸ਼ ਮਿਤੀ ਪੰਜ ਮਈ ਚੌਦਾਂ ਸੌ ਉਨਾਸੀ। ਸੁਪਤਨੀ ਰਾਮੋ ਜੀ, ਸੰਤਾਨ ਮੋਹਨ ਜੀ, ਮੋਹਰੀ ਜੀ, ਬੀਬੀ ਦਾਨੀ ਜੀ, ਬੀਬੀ ਭਾਨੀ ਜੀ। ਤੇ ਜੋਤੀ ਜੋਤ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਹਾਰਾਜ ਜੋਤੀ ਜੋਤ ਸਮਾਏ ਆ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਗੱਲ ਕਰੀਏ, ਪਿਤਾ ਹਰੀਦਾਸ ਜੀ, ਮਾਤਾ ਦਇਆ ਕੌਰ ਜੀ। ਪ੍ਰਕਾਸ਼ ਸਥਾਨ ਚੂਨਾ ਮੰਡੀ ਲਾਹੌਰ। ਪ੍ਰਕਾਸ਼ ਮਿਤੀ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ। ਸੁਪਤਨੀ ਭਾਨੀ ਜੀ, ਸੰਤਾਨ ਪ੍ਰਿਥੀ ਚੰਦ ਜੀ, ਮਹਾਦੇਵ ਜੀ, ਅਰਜਨ ਦੇਵ ਜੀ। ਜੋਤੀ ਜੋਤ ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਗੋਇੰਦਵਾਲ ਸਾਹਿਬ।
ਉਸ ਤੋਂ ਬਾਅਦ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦੀ ਗੱਲ ਕਰੀਏ ਤਾਂ ਪਿਤਾ ਗੁਰੂ ਰਾਮਦਾਸ ਜੀ, ਮਾਤਾ ਭਾਨੀ ਜੀ। ਪ੍ਰਕਾਸ਼ ਸਥਾਨ ਗੋਇੰਦਵਾਲ ਸਾਹਿਬ, ਪ੍ਰਕਾਸ਼ ਮਿਤੀ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ। ਸੁਪਤਨੀ ਗੰਗਾ ਜੀ, ਸੰਤਾਨ ਹਰਗੋਬਿੰਦ ਸਾਹਿਬ, ਜੋਤੀ ਜੋਤ ਤੀਹ ਮਈ ਸੋਲਾਂ ਸੌ ਛੇ ਈਸਵੀ ਲਾਹੌਰ ਜੀ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ, ਪਿਤਾ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ। ਪ੍ਰਕਾਸ਼ ਸਥਾਨ ਗੁਰੂ ਕੀ ਵਡਾਲੀ ਅੰਮ੍ਰਿਤਸਰ, ਪ੍ਰਕਾਸ਼ ਮਿਤੀ ਪੰਦਰਾਂ ਜੂਨ ਪੰਦਰਾਂ ਸੌ ਪਚਾਨਵੇਂ। ਸੁਪਤਨੀ ਸੁਪਤਨੀ ਦਮੋਦਰੀ ਜੀ, ਨਾਨਕੀ ਜੀ, ਮਹਾਦੇਵੀ ਜੀ ਤੇ ਸੰਤਾਨ ਗੁਰਦਿੱਤਾ ਜੀ, ਅਨੀ ਰਾਏ ਜੀ, ਤੇਗ ਬਹਾਦਰ ਜੀ, ਅਟਲ ਰਾਏ ਜੀ, ਸੂਰਜਮਲ ਜੀ, ਬੀਬੀ ਵੀਰੋ ਜੀ। ਤੇ ਜੋਤੀ ਜੋਤ ਦੋ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਕੀਰਤਪੁਰ ਸਾਹਿਬ ਮਾਤਾ ਜੀ ਨੇ ਮਹਾਰਾਜ ਜੀ ਜੋਤੀ ਜੋਤ ਸਮਾਏ ਆ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ, ਪਿਤਾ ਬਾਬਾ ਗੁਰਦਿੱਤਾ ਜੀ, ਮਾਤਾ ਨਿਹਾਲ ਕੌਰ ਜੀ। ਪ੍ਰਕਾਸ਼ ਸਥਾਨ ਕੀਰਤਪੁਰ ਸਾਹਿਬ, ਪ੍ਰਕਾਸ਼ ਮਿਤੀ ਸੋਲਾਂ ਜਨਵਰੀ ਸੋਲਾਂ ਸੌ ਤੀਹ। ਸੁਪਤਨੀ ਰਾਮ ਕੌਰ ਜੀ, ਕ੍ਰਿਸ਼ਨ ਕੌਰ ਜੀ, ਸੰਤਾਨ ਰਾਮ ਰਾਏ ਜੀ, ਹਰਕ੍ਰਿਸ਼ਨ ਜੀ। ਜੋਤੀ ਜੋਤ ਸਮਾਏ ਮਹਾਰਾਜ ਛੇ ਅਕਤੂਬਰ ਸੋਲਾਂ ਸੌ ਇਕਾਹਠ ਕੀਰਤਪੁਰ ਸਾਹਿਬ। ਇਸੇ ਤਰ੍ਹਾਂ ਅੱਠਵੀਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਪਿਤਾ ਗੁਰੂ ਹਰਰਾਏ ਸਾਹਿਬ ਜੀ, ਮਾਤਾ ਕ੍ਰਿਸ਼ਨ ਕੌਰ ਜੀ। ਪ੍ਰਕਾਸ਼ ਸਥਾਨ ਕੀਰਤਪੁਰ, ਪ੍ਰਕਾਸ਼ ਮਿਤੀ ਸੱਤ ਜੁਲਾਈ ਸੋਲਾਂ ਸੌ ਛਪੰਜਾ। ਸੁਪਤਨੀ ਤੇ ਸੰਤਾਨ ਦਾ ਕੋਈ ਨਾਮ ਨਹੀਂ ਕਿਉਂਕਿ ਮਹਾਰਾਜ ਬਾਲ ਅਵਸਥਾ ਵਿੱਚ ਸੀਗੇ। ਤੇ ਜੋਤੀ ਜੋਤ ਤੀਹ ਮਾਰਚ ਸੋਲਾਂ ਸੌ ਚੌਂਹਠ ਦਿੱਲੀ ਦੇ ਵਿੱਚ ਮਹਾਰਾਜ ਜੋਤੀ ਜੋਤ ਸਮਾਏ ਆ ਜੀ। ਇਸੇ ਤਰ੍ਹਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ, ਮਾਤਾ ਨਾਨਕੀ ਜੀ। ਪ੍ਰਕਾਸ਼ ਸਥਾਨ ਅੰਮ੍ਰਿਤਸਰ, ਪ੍ਰਕਾਸ਼ ਮਿਤੀ ਇੱਕ ਅਪ੍ਰੈਲ ਸੋਲਾਂ ਸੌ ਇੱਕੀ। ਸੁਪਤਨੀ ਗੁਜਰੀ ਜੀ, ਸੰਤਾਨ ਗੋਬਿੰਦ ਸਿੰਘ ਜੀ। ਜੋਤੀ ਜੋਤ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਦਿੱਲੀ ਵਿੱਚ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਪਿਤਾ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰੀ ਜੀ। ਪ੍ਰਕਾਸ਼ ਸਥਾਨ ਸ਼੍ਰੀ ਪਟਨਾ ਸਾਹਿਬ, ਪ੍ਰਕਾਸ਼ ਮਿਤੀ ਬਾਈ ਦਸੰਬਰ ਸੋਲਾਂ ਸੌ ਛਿਆਹਠ। ਸੁਪਤਨੀ ਅਜੀਤ ਕੌਰ ਜੀ, ਸੁੰਦਰ ਕੌਰ ਜੀ, ਸਾਹਿਬ ਕੌਰ ਜੀ ਤੇ ਸੰਤਾਨ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ, ਫਤਿਹ ਸਿੰਘ ਜੀ। ਜੋਤੀ ਜੋਤ ਸੱਤ ਅਕਤੂਬਰ ਸਤਾਰਾਂ ਸੌ ਅੱਠ ਨੰਦੇੜ ਹਜੂਰ ਸਾਹਿਬ। ਤੇ ਇਸ ਤਰ੍ਹਾਂ ਜੀ ਪੂਰਾ ਜੀਵਨ ਬਿਉਰਾ ਦਿੱਤਾ ਹੋਇਆ ਮਹਾਰਾਜ ਜੀ ਦਾ ਤੇ ਦਸਾਂ ਪਾਤਸ਼ਾਹੀਆਂ ਦਾ। ਬਹੁਤ ਸੋਹਣਾ ਉਪਰਾਲਾ ਆ। ਤੇ ਜਿੰਨੇ ਵੀ ਮੇਰੇ ਵੀਰ, ਭੈਣਾਂ, ਬਜ਼ੁਰਗ ਇਹ ਵੀਡੀਓ ਦੇਖਦੇ ਆ, ਇਹੋ ਜਿਹੇ ਉਪਰਾਲੇ ਆਪਣੇ ਗੁਰੂ ਘਰਾਂ ਦੇ ਵਿੱਚ ਕਰੀਏ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹ ਘੱਟੋ ਘੱਟ ਜਦੋਂ ਇੱਥੇ ਆ ਕੇ ਨਿਗਾਹ ਮਾਰਦੀ ਆ, ਇਹਨਾਂ ਨਾਵਾਂ ਨੂੰ ਪੜ੍ਹੂਗੀ ਤਾਂ ਉਹਨਾਂ ਦੇ ਅੰਦਰ ਚਿੰਗਾਰੀ ਜ਼ਰੂਰ ਫੁੱਟੂਗੀ ਕਿ ਅਸੀਂ ਇਹਨਾਂ ਬਾਰੇ ਜਾਣੀਏ ਤੇ ਇਤਿਹਾਸ ਵੱਲ ਜੁੜੂਗੇ। ਤੇ ਇਹੋ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।